ਜਿਹੜਾ ਕੁਛ ਅਸੀਂ ਸ਼ੂਟ ਕਰਤਾ ਤੁਸੀਂ ਨਹੀਂ ਕਰ ਸਕਦੇ ਉਹ।
ਜਮਾ ਨਹੀਂ ਕਰ ਸਕਦੀ ਜੀ।
ਆ ਲੈ ਇਹਨੂੰ ਮੇਰਾ ਹਲਕਾ ਪੈ ਗਿਆ।
ਨਹੀਂ ਨਹੀਂ ਭੂਆ,
ਉਹ ਤਾਂ ਪਰਲੀ ਸਾਈਡ ਤੇ ਉਧਰ ਦੀ ਹੋ ਜਾ।
ਉਧਰ ਆ ਜਾਓ।
ਨਾਲ ਤੋਂ
ਜਾਓ, ਖੜ ਜਾਓ, ਆ ਜਾਓ।
ਕਰ ਹੀ ਸਕਦੇ ਆ ਸਾਹਮਣੇ ਹੁੰਦੇ। ਆ ਜਾਓ ਜੀ।
ਗੱਡੀ ਤਾਂ ਹੁਣ ਆਪੇ ਲੈ ਤੇ ਸ਼ਗਨ ਕੌਣ ਲਊਗਾ?
ਇਹ ਵੀ ਗੱਲ ਸਹੀ ਹੈ।
ਟਾਕੇ ਨਹੀਂ ਖੁੱਲਣ ਦੇ ਹੈ।
ਜੋਤੀ ਟੱਕ
ਮੈਂ ਤੁਸੀਂ ਐਂ ਦੱਸੋ ਵੀ ਇਦੋਂ ਇੱਕ ਸੈਕਿੰਡ ਮੇਰਾ ਹਜੇ ਹੋਰ ਪਿਆ। ਫੁੱਫੜ ਜੀ, ਇਕੱਠੇ ਲਈਏ ਕਿ ਕਿਵੇਂ ਕਰੀਏ?
ਇਕੱਠੇ ਹੀ ਲੈ ਲਈ ਆਪਦੇ ਹੁਣ।
ਇਕੱਠੇ ਮੇਰੇ ਨਾਲ ਘੱਟ ਮਿਲਣਗੇ।
ਬਾਈ ਸ਼ਗਨ ਲਓ, ਐ ਨਹੀਂ ਗੱਲ। ਹੋਰ ਸ਼ਗਨ ਲੈਣਾ ਆ।
ਸ਼ਗਨ ਤੁਸੀਂ ਵੀ ਇਹ ਮੈਨੂੰ ਦੋਗੇ ਫਿਰ ਵਧੀਆ ਰਹੋਗੇ, ਕਿਉਂਕਿ ਮੇਰੇ ਕੋਲ ਤੁਹਾਡਾ ਫੋਟੋਆਂ ਨੇਗੀਆਂ। ਇਹਨਾਂ ਇਹਨਾਂ ਨੂੰ ਕਿਸੇ ਨੂੰ ਦੇਣ ਦਾ ਫਾਇਦਾ ਨਹੀਂ।
ਭਾਈ ਤੈਨੂੰ ਪੈਸਿਆਂ ਤੇ ਲੈ ਕੇ ਆਂਦਾ, ਤੈਨੂੰ ਕੋਈ ਸ਼ਗਨ ਨਹੀਂ ਹੈਗਾ।
ਨਹੀਂ, ਪੈਸਾ ਤੇ ਕੋਈ ਨਹੀਂ ਮਹਿੰਗਾ। ਜੇ ਪੈਸਾ ਤੇ ਹੁੰਦਾ ਫਿਰ ਮੈਂ ਨੱਚਦਾ ਨਹੀਂ ਸੀ ਕੱਲ।
ਤੇਰਾ ਕੋਈ ਸ਼ਗਨ ਨਹੀਂ ਹੈਗਾ।
ਗਗਨ ਵੀਰੇ, ਇੱਧਰ ਪਿੱਛੇ ਆ ਜਾ।
ਤੈਨੂੰ ਸਵਾ ਰੁਪਈਆ ਬਾਅਦ ਚ ਮਿਲ ਜਾਣਾ।
ਇਹ ਪਿੱਛੇ ਥੋੜਾ ਜਿਹਾ ਇੱਧਰ।
ਗੱਗੀ ਡੋਰ ਦੇ ਮੂਹਰੇ ਹਟ।
ਹੈਗਾ ਜੈਲੀ ਕਰ ਦੇ।
ਕੱਢਣ ਲੱਗਾ।
ਨਹੀਂ, ਇੱਕ ਮਿੰਟ, ਕਰਨੀ ਪੈਣੀ ਬੈਟਰੀ, ਬੈਟਰੀ।
ਉਧਰ ਜੇਬ ਨੂੰ ਫੜ।
ਮੈਨੂੰ ਲੱਗਦਾ ਕੋਈ ਹੋਣੀ ਨਹੀਂ ਗੱਲ।
ਇਹਨੂੰ ਆਛੀ ਫੜ
ਹੈਗੇ ਉਹ ਕਿੰਨਾ
ਹੈਗੇ ਆ, ਇੰਨਾ ਵੀ ਨਹੀਂ।
ਖੁੱਲੀ ਪਈ ਜੇਬ ਤਾਂ।
ਕਿੱਦਾਂ ਕਰਨੀ ਦਰਸ਼ਨ ਹੋਏ?
ਦਰਸ਼ਨ ਕਿੱਦਾਂ ਜੈਲੀ ਕਰਨਾ ਕਿੱਦਾਂ? ਬਾਪੂ ਕੋਈ ਚੱਕਰ ਨਹੀਂ, ਬਾਪੂ ਨਹੀਂ ਖੜਾ। ਬਾਪੂ ਲੈ ਕੇ ਬਾਪੂ।
ਤੂੰ ਲੈ ਕੇ ਆਇਆ। ਬਾਪੂ ਦਾ ਵਿਚਾਰਾ ਮੋਹਰੇ ਖੜਾ।
ਚੱਲ ਇਹਨਾਂ ਨੂੰ ਤਿੰਨਾਂ ਨੂੰ ਲੈ ਸ਼ਗਨ।
ਨਾ ਕਰੋ, ਇਹੋ ਕੱਢੂਗਾ।
ਇਹਨਾਂ ਨੂੰ ਤਾਂ ਦੇਣਾ ਹੀ ਪਊਗਾ। ਦੇ ਇਹਨਾਂ ਨੂੰ।
ਬਾਹਰ ਆ ਕੇ ਬਾਹਰ ਆ ਕੇ ਫੋਟੋ ਕਰ ਲਾਂਗੇ ਚੱਲ।
ਇਹ ਨਹੀਂ ਨਾ, ਇਹ ਘੱਟ ਆ, ਇਹ ਘੱਟ ਆ ਯਾਰ।
ਘੱਟ ਆ।
ਚਾਰ ਹਿੱਸੇ ਨਾ, ਚਾਰ ਯਾਰ, ਚਾਰ ਹਿੱਸੇ ਹੋਣੇ ਆ। ਚਾਰ, ਇੱਕ ਮਿੰਟ, ਚਾਰ ਹਿੱਸੇ ਹੋਣੇ, ਚਾਰ ਹਿੱਸੇ ਹੋਣੇ ਯਾਰ। ਯਾਰ ਵੀਰੇ, ਇਹਦੇ ਟੈ- ਕਹਿੰਦੀਆਂ ਹੁੰਦੀਆਂ ਕੁੜੀਆਂ, ਤੇਲ ਮਹਿੰਗਾ ਹੋ ਗਿਆ।
ਟੈਂਕੀ ਭਰ ਜਾਂਦੀ। ਨਹੀਂ
ਵੀਰੇ, ਚਾਰ ਚਾਰ ਪੰਜਾਹ ਨੂੰ ਤੇਲ ਆ।
ਆ ਬਾਹਰ ਕੁੜੀਆਂ ਨੇ ਵੀ ਰੋਕਣਾ, ਛੇਤੀ ਕਰੋ।
ਨਾ ਨਾ, ਕੋਈ ਨਾ।
ਨਹੀਂ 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 ਆਂਟੀ, ਤੁਸੀਂ ਹੁਣ ਪਰੇ ਰਹੋ ਥੋੜਾ ਜਿਹਾ।
ਮਾਸੜ, ਥੋੜਾ ਹੋਰ।
ਹਾਂ ਬਈ।
ਤੁਸੀਂ ਮੇਰੇ ਨਾਲ ਡੀਲ ਕਰ ਲਓ, ਵਧੀਆ ਰਹੋਗੇ।
ਉਹ ਨਹੀਂ।
ਪਚਵੰਜਾ ਸੌ।
ਚੱਲ ਗੱਗੀ ਨੇ ਕਹਿੰਦਾ, ਤੇਰੇ ਘਰ ਦੇ ਬੰਦੇ ਨੇ ਕਹਿੰਦਾ।
ਪਚਵੰਜਾ ਸੌ, ਪਚਵੰਜਾ ਸੌ।
ਆਹ ਗੱਗੀ ਨੇ ਕਹਿਤਾ, ਘਰ ਦੇ ਬੰਦੇ ਨੇ।
ਪਚਵੰਜਾ ਸੌ।
ਨਹੀਂ ਗਿਆ।
ਹੁਣ ਤੂੰ ਬਾਕੀ ਦੱਸ।
ਚੱਲ ਚੱਲ ਹੱਲ ਲਾ ਦੇ।
ਬਾਈ ਮੈਨੂੰ ਇਹ ਦਬਾ ਲੈਣਗੇ ਤਾਂ ਸਾਨੂੰ ਤੁਸੀਂ ਆਪਦੀ ਆਪ ਹੀ ਕਰੋ।
ਇੰਨਾ ਡਿਸਕਾਊਂਟ ਇਹਨੂੰ ਥੋੜ੍ਹਾ ਦੇਣਾ ਆ।
ਭਾਜੀ ਦੇ ਕੇ ਪਾਸੇ ਕਰ ਫਟਾਫਟ, ਹੋਰ ਅਸੀਂ ਸੌ ਰੁਪਏ ਜਾਂ ਪੰਜਾਹ ਰੁਪਏ
ਪੰਜ ਸੌ ਹੋਰ ਦੇ ਦੇ, ਚੱਲ ਐਂ ਕਰ ਲੈ।
ਨਹੀਂ ਹੁਣ ਤੂੰ ਆਹ ਦੇ ਲੈ, ਚਾਰ ਪੰਜ ਜਣੇ ਖੜੇ ਆ।
ਇਹ ਪੰਜ ਜਣੇ ਆ ਭਾਜੀ ਕੀ।
ਉਹ ਗੱਗੀ ਨੇ ਵੀ ਵਿਚਾਰੇ ਨੇ ਲੈਣੇ ਆ, ਉਹ ਦੇਖੋ ਖੜਾ।
ਇਕਵੰਜਾ ਸੌ ਦੀ ਡੀਲ ਆ।
ਆਂਟੀ ਇਹ ਤਾਂ ਜੁੱਤੀ ਚ ਬਚਿਆ ਰਿਹਾ।
ਵੀਰੇ ਕਰਦੇ ਮੇਰੀ ਬੋਟੀ ਥੱਕ ਜਾਣੀ ਹੈ।
ਨਹੀਂ ਨਹੀਂ ਭਾਬੀ ਨਾ, ਅੱਜ ਤਾਂ ਡਿੱਕੇ ਆਏ ਹੋ।
ਲੈ ਬਹੁਤ ਹੋ ਗਿਆ।
ਚਲਾ ਸੌ ਆ।
ਉਹ ਹੈਗਾ ਆ ਗੱਗੀ।
ਆ ਤਿਰਾਸੀ ਸੌ ਹੋਰ ਦੇ ਦੇ।
ਨਾ
ਨਹੀਂ ਬਾਹਰ ਨਿਕਲਣ ਦੇਣਾ।
ਯਾਰ ਨਹੀਂ ਵੀਰੇ ਯਾਰ।
ਉਹ ਬੋਟੀ ਥੱਕ ਕੇ ਭਰਜਾਈ ਥੱਕ ਥੱਕ।
ਹਾਂ ਥੋੜੇ ਥੋੜੇ ਕਰ ਲਿਓ।
ਘਰ ਚਾਹ ਪਾਣੀ ਨਾ
ਭਾਜੀ ਇੱਧਰ ਇੱਧਰ ਆ ਕੇ ਫੋਟੋ।
ਹਲੇ ਦੋ ਹੋਰ ਹੈਗੀਆਂ, ਕੋਈ ਚੱਕਰ ਨਹੀਂ, ਗੇਟ ਤੇ ਤੇ ਗੋਦੀ ਵਾਲੀ ਆ।
ਗੇਟ ਵਾਲੀ ਸਾਡੀ, ਗੇਟ ਵਾਲੀ ਸਾਡੀ ਆ, ਗੋਦੀ ਵਾਲੀ ਤੁਹਾਡੀ ਆ।
ਗੋਦੀ।
ਆਹ ਛੋਡੋਰਾ ਸੀ ਦੇਰ ਦੀ ਆ ਤੁਹਾਡੇ ਦੀ।
ਲਾ ਕੋਈ ਨਾ, ਮੈਂ ਛੋਟਾ ਦਰਸ਼ਨ ਚਲਾ ਯਾਰ ਵੀਰੇ, ਖੜਾ ਦੇ ਗੱਡੀ ਕੋਲ।
ਲੋ ਜੀ, ਬੋਲੇ ਸੋ ਨਿਹਾਲ। ਵਧਾਈਆਂ ਭਾਈ ਤੁਹਾਨੂੰ।
ਦਰਸ਼ਨ ਸਿੰਘ ਇੱਧਰਲੀ ਸਾਈਡ ਆ ਜਾ।
ਕਰਦੇ ਆ।
ਮਿੰਟੋ ਆ ਬਾ ਡੋਰ ਬੰਦ ਕਰ ਦੇ। ਆ ਡੋਰ ਬੰਦ ਕਰ, ਡੋਰ ਬੰਦ ਕਰ।
ਡੋਰ ਬੰਦ ਕਰ, ਇੱਧਰ ਨੂੰ ਹੋ ਜਾ।
ਦਰਸ਼ਨ ਆਇਆ ਵੀਰੇ।
ਚੱਲ ਦੋ ਮਿੰਟ ਹੋ ਜਾ।
ਸਾਰੇ ਇਦਾਂ ਦੇ।
ਆ ਜਾ, ਕਿੱਧਰ ਗਿਆ?
ਕਹਿੰਦਾ ਮੈਨੂੰ ਦੋ ਵਧਾਈਆਂ ਜੀ, ਮੈਂ ਵੀਰ ਵਿਆਹ ਕੇ।
ਚਲੋ ਉਧਰ ਨੂੰ ਦੇਖੋ।
ਆ ਜਾਓ ਉੱਥੇ, ਉੱਥੇ ਨਾਲ ਹੀ ਖੜੇ ਇੱਧਰਲੀ ਸਾਈਡ। ਹਾਂਜੀ, ਦੋਨੋਂ ਜਾਣੇ ਆਏ ਹੀ ਘਰੇ।
ਉਹਦੇ ਲੱਡੂ ਦਿਖਾ ਦੇ ਬਸ।
ਲੱਡੂ ਦਿਖਾ ਦਵਾਂ? ਆ ਲੱਡੂ ਦਿਖਾ ਦੇ, ਇਹ ਲੱਡੂ ਦਿਖਾ ਦੇ। ਹਾਂ, ਫੋਟੋ ਹੋ ਗਈ ਤੇਰੀ।
ਖਾ ਲਾ ਵੀਰੇ ਇੱਕ ਵਾਰੀ ਪਹਿਲਾਂ।
ਮੇਰੇ ਹੁਣ ਤਾਂ ਖਾਣਾ ਪੈਣਾ, ਮੇਰੇ ਹੁਣ ਤਾਂ ਖਾਣਾ ਪੈਣਾ ਯਾਰ।
ਸਾਰਾ ਖਾ ਲਾ ਲੱਡੂ।
ਖਾ ਲਾ ਹੁਣ ਤਾਂ।
ਵਿਆਹ ਦਾ ਲੱਡੂ
ਇਹ ਵਿਆਹ ਵਾਲਾ ਲੱਡੂ ਆ, ਸਾਰਾ ਖਾਈਦਾ।
ਹੁਣ ਤਾਂ ਇਹ ਖਾ ਵੀ ਲਊਂਗਾ ਤਾਂ ਵੀ ਕੋਈ ਫਰਕ ਨਹੀਂ ਪੈਣਾ, ਨਾ ਖਾਊਂਗਾ ਤਾਂ ਵੀ ਫਰਕ ਨਹੀਂ ਪੈਣਾ।
ਲੱਡੂ ਦਾ
ਹੋ ਗਿਆ ਖਾਤਾ।
ਵੇਖੋ ਸਾਹਮਣੇ ਤੇ ਸਾਰਿਆਂ ਨੇ। ਹਾਂਜੀ, ਵੇਟ ਵੇਟ।
ਓਕੇ ਜੀ।
ਭਾਈ ਤੁਸੀਂ ਵੀ ਆਜੋ ਨਾਲ, ਫੋਟੋ ਕਰਦੇ ਸ਼ਗਨ ਵਾਲੀ।
ਥੋੜੇ ਜਿਹੀ ਹੋ ਜਾਓ।
ਚਲੋ।
ਗੱਗੀ।
ਹੁਣ ਅਸੀਂ ਬਾਬਾ ਜੀ ਹੋ ਜਾਈਏ, ਜੇਬ ਢਿੱਲੀ ਕਰੋ ਤੁਸੀਂ।
ਜਾ ਕੇ ਨਾਕਾ ਲਾਓ।
ਫੁੱਫੜ ਨੂੰ ਕੱਪੜਾ ਵਿੱਚ ਲੈ ਆਵੇ ਮੇਰਾ ਥੋੜੇ ਫੋਨ ਦੇ ਨਾਲ ਹੀ ਹੋ ਜਾ।
ਬਾਹਰ ਰੋਕਦੀਆਂ। ਇਹ ਤੂੰ ਤਾਂ ਆ ਜਾ, ਤੂੰ ਕਿਹੜਾ ਰੋਕਣ ਵਾਲੇ ਬਾਹਰ?
ਹਾਂਜੀ।
ਤੂੰ ਉਰੇ ਆ। ਉਹ ਮੈਨੂੰ ਕਹਿੰਦੀ ਆ ਜਾ ਸਿਰ ਨਾਲ। ਤਾਂ ਕੁੜੀਆਂ ਦਾ ਹੱਕ ਹੁੰਦਾ, ਤੇਰਾ ਨਹੀਂ ਹੱਕ ਤੇ ਉਰੇ ਆ ਤੂੰ।
ਟੱਚ ਕਰ ਲਓ ਭਾਜੀ। ਅੱਛਾ, ਸਗਨ ਸਗਨ ਹੀ ਟੱਚ ਕਰ ਲਓ, ਫਿਰ ਫੋਟੋ ਪਤਾ ਲੱਗ
ਟੈਨਸ਼ਨ ਨਾ ਲੈ, ਚੱਪਲਾਂ ਭਾਜੀ, ਇਹ ਚੱਪਲਾਂ ਨਾ ਵਿੱਚ
ਚੱਪਲਾਂ ਨਹੀਂ ਲੈ ਕੇ ਆਉਂਦਾ ਵਿੱਚ। ਹਾਂਜੀ, ਵੇਖੋ ਸਾਹਮਣੇ। ਹਾਂਜੀ, ਵੇਟ ਦਰਸ਼ਨ ਸਿੰਘ, ਵੇਟ ਵਨ ਮੋਰ। ਓਕੇ ਜੀ, ਆਓ।
ਆਓ ਜੀ ਆਓ। ਇਹਨਾਂ ਨੂੰ ਤੋਰੋ ਪਰੇ ਮੁੰਡੇ ਨੂੰ। ਹੱਥ ਫੜ ਕੇ ਆਓ ਦੋਵੇਂ ਜਣੇ, ਹੱਥ ਫੜ ਕੇ ਆਓ ਦੋਵੇਂ ਜਣੇ, ਹੱਥ ਫੜ ਕੇ। ਹੌਲੀ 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 ਹੌਲੀ, ਮਿਲੋ ਅੱਗੇ ਜਾਣ ਦਿਓ।
ਮਾਸੀ, ਉਹਨਾਂ ਨੂੰ ਤੇਲ ਫੜਾ ਦਿਓ ਵੀਰੇ, ਤੇਲ ਤਾਂ ਫੜਾਉਣੀ।
ਆਓ ਜੀ, ਤੁਸੀਂ ਅੱਗੇ ਲੰਘ ਜਾਓ, ਤੁਸੀਂ ਅੱਗੇ ਲੰਘ ਜਾਓ। ਆ ਜਾਓ ਜੀ, ਆ ਜਾਓ। ਜੀ ਆ ਜਾਓ, ਹੌਲੀ ਹੌਲੀ ਆਰਾਮ ਨਾਲ। ਮੈਂ ਕਹਿੰਦਾ ਗੇਟ ਤਾਂ ਆ ਨਹੀਂ ਇੱਥੇ।
ਚੁੰਨੀ ਦਾ ਰੀਬਨ।
ਪਿੱਛੇ ਟਰੰਕ।
ਇੱਕ ਮਿੰਟ ਵੇਟ, ਚੁੰਨੀ ਲੱਭੋ, ਖੰਬਣੀ ਲੈ ਲਓ ਜਾਂ ਚੁੰਨੀ ਲਿਆਓ ਜਾਂ ਪੇੜ ਕਰੋ।
ਬਟਨ ਦੱਬੀ ਟਰੰਕ ਵਾਲਾ।
ਖੰਮਣੀ ਕਿੱਥੇ ਆ? ਖੰਮਣੀ ਕਿੱਥੇ ਆ?
ਇਹ ਮੋਟਰ ਲੈ ਆਉਣ ਦਾ ਸਮਾਨ। ਇਹ ਫੱਟਾ ਇੱਥੇ ਚਾਹੀਦਾ, ਉਹ ਫੱਟੇ ਤੇ ਨਹੀਂ ਚੜਾਉਣੇ ਫਿਰ।
ਬਟੂਆ ਕਹਿੰਦੇ ਗੁੰਮ ਗਿਆ ਬਸ।
ਫੱਟੇ ਤੋਂ ਲਾਉਣਗੇ ਫਿਰ। ਪਾਣੀ ਵਾਰ ਦਿੰਦੇ ਨਹੀਂ ਫੱਟੇ ਤੇ ਖੜਾ ਕੇ, ਫੱਟਾ ਥੱਲੇ ਰੱਖ ਕੇ ਪਾਣੀ ਵਾਰ ਲਓ।
ਪਾਣੀ ਬਾਹਰ।
ਇੱਥੇ ਰੱਖ ਦੇ ਫੱਟਾ, ਉਰੇ ਲਿਆ ਬਾਹਰ।
ਦੱਸੋ ਵੀ ਕੀ ਸੇਵਾ ਆ?
ਅੰਦਰ ਲਾਈਟ ਲਾ ਦੇ ਹੁਣ ਪਹਿਲਾਂ।
ਤੁਸੀਂ ਅੰਦਰ ਆਉਣਾ ਚਾਹੁੰਦੇ ਆ?
ਹਾਂਜੀ, ਸੇਵਾ ਦੱਸੋ ਕੀ ਆ?
ਮੁੰਡੇ ਵਾਲੇ ਵਾਸਤੇ।
ਇੱਥੋਂ ਘਾਟੇ ਚ ਚੜਾ ਦੂੰਗਾ ਕਿਹੜਾ ਬਾਰੋ ਬਾਰ ਦੇ ਦਿਓ ਬਸ।
ਹੁਣ ਕੀ ਹੋ ਗਿਆ? ਛਾਤਾਂ ਨੂੰ ਕਰ ਦੇ ਪਾਣੀ।
ਆਂਟੀ, ਕੀ ਕਰਦੇ?
ਉਹ ਦੂਜੀ ਗੁੱਸੇ ਹੋ ਗਈ।
ਮੈਂ ਤਾਂ ਆਪਣਾ ਕੰਮ ਕਰਦੀ ਸੀ, ਬਾਹਰ ਰੋਕ ਕੇ ਆਪਣੀ ਰੋਕਿਆ।
ਸਟਾਰਟ ਹੀ ਨਹੀਂ ਹੁੰਦੀ ਉਹ।
ਉਹ ਗੇਟ ਚ ਹੋ ਗਿਆ।
ਬਸ ਏਦਾਂ ਕਰ ਲਾਂਗੇ, ਏਦਾਂ ਅਸੀਂ
ਉਹਨਾਂ ਨੂੰ ਤਾਂ ਲੰਗੜ ਸਾਡੇ ਹੱਥ।
ਓਕੇ ਜੀ, ਆ ਜਾਓ। ਹਾਂਜੀ।
ਚਲੋ, ਇਹਦੇ ਨਾਲ ਪਹਿਲਾਂ ਬਰਾਬਰ ਕਰਕੇ ਫੋਟੋ ਖੜੀ ਕਰ। ਉੱਥੇ ਖੜਾ।
ਮੈਮ, ਤੁਸੀਂ ਆਓ। ਦਰਸ਼ਨ ਬ్రో, ਆ ਜਾ ਉਰੇ, ਤੂੰ ਵੀ ਨਾਲ ਹੀ।
ਹਾਂ ਤਾਂ ਝੋਲੀਆਂ ਨੇ
ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਦੱਸਦਾ।
ਨਹੀਂ, ਰੀਵਨ ਦੀ ਰਸਮ ਹੈ, ਤੇਲ ਦੀ ਆ।
ਹਾਂ ਹਾਂ ਕਰਦਾ।
ਗੁਲਦਸਤਾ ਜਿਹਾ ਪਿਆ ਉਹ।
ਇਹ ਕੰਮ ਕਰਾਇਆ ਉਹ ਕਰ ਲੈ।
ਉਹ ਕਿ ਉਹ ਕੀ ਕਰਨ ਰੱਖਿਆ ਉਹ ਵਾਲਾ?
ਕੋਈ ਸਟਾਰਟ
ਉਹ ਗੁਲਦਸਤਾ ਮੈਂ ਕਿਹੜੇ ਮੈਂ ਦੋ।
ਉਹ ਬੈਟਰੀ ਬੂਟਰੀ ਲਾਉਣੀ ਪੈਣੀ ਆ, ਬੈਟਰੀ ਗਈ, ਬੈਟਰੀ ਗਈ ਆ ਜੀ।
ਉਹ ਉਹਦੇ welcome ਤੇ ਦੇ ਦੋ।
ਉਹ ਕਰ ਦਿੰਦੇ ਸਟਾਰਟ ਉਹਦਾ।
ਥੋੜਾ ਪਿੱਛੇ
ਨਾਲ ਨਾਲ ਖੜੇ ਹੋ।
ਇੱਥੇ ਉਹਦੇ ਅੱਗੇ ਹੋ।
ਹਾਏ, ਸਾਂਭ ਕੇ ਦੇਖੋ, ਅਸੀਂ ਰੱਖੀ ਹੋਈ ਹੈ।
ਟੱਚ ਦਿਓ ਇਹਨਾਂ ਨੂੰ। ਹਾਂ, ਲੱਗ ਥੋੜਾ ਘੁੰਮ ਜਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਥੇ ਵੇਖੋ ਸਾਹਮਣੇ। ਹਾਂਜੀ, ਵੇਟ ਮੈਮ, ਬੈਕ ਸਾਈਡ ਵਾਲੇ ਇਧਰ ਆ ਜਾਓ।
ਰੀਵਨ ਲਿਆਂਦਾ ਹੀ
ਓਕੇ, ਵੈਰੀ ਗੁੱਡ। ਹਾਂਜੀ, ਦਰਸ਼ਨ ਸਿੰਘ, ਇੱਥੇ ਵੇਖੋ ਸਾਹਮਣੇ। ਵੇਟ। ਓਕੇ ਜੀ।
ਹਾਂ ਜੀ, ਠੀਕ ਹੈ, ਆਓ ਜੀ ਲਾਗੇ ਨੇੜੇ, ਇੰਨਾ ਕੀ ਨੇੜੇ ਹੋਣਾ। ਹੁਣ ਅੰਦਰ ਚੱਲਾਂ ਮੈਂ ਕਹਿੰਦਾ।
ਨਾ ਹਾਂ, ਤੇਲ ਚੋਣਾ ਯਾਰ।
ਕੈਂਚੀ ਵੀ ਲਿਆਉਣੀ ਪੈਣੀ ਆ।
ਤੇਲ ਚੋਣਾ।
ਨਹੀਂ ਨਹੀਂ, ਇਹਨਾਂ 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 ਦੋਨਾਂ ਦਾ ਰੌਲਾ ਆਪਣਾ ਨਹੀਂ ਆਇਆ।
ਪਹਿਲਾਂ ਪਹਿਲਾਂ ਰੀਵਨ ਲਿਆਓ।
ਰੀਵ ਨਹੀਂ ਹੈ, ਰੀਵ ਨਹੀਂ ਹੈ।
ਇਹ ਗੱਲ ਹੋਈ ਆ, ਹੁਣ ਜਿਹੜੇ ਤਾਂ ਬਣਦੇ ਆ। ਨਹੀਂ ਨਹੀਂ, ਪਹਿਲਾਂ
ਆ ਸਾਡਾ ਤੇਲ ਕਹਿੰਦਾ ਰੀਵਨ ਤੇ ਤੇਲ ਵੀ ਹੈ ਸਾਡੇ ਦੋ ਦੋ ਤੇਲ ਆ। ਉਹ ਰਸਮ ਪੁਰਾਣੀ ਹੋ ਗਈ ਆ, ਅਸੀਂ ਨਿਊ ਕੀਤੀ ਆ ਹੁਣ, ਅਸੀਂ ਬ੍ਰਾਂਡ ਨਿਊ ਲਿਆਂਦੀ।
ਪੱਲਾ ਤਰਵਾਲਾ ਪੱਲਾ ਤਾਂ ਨਾ ਮੇਰਾ। ਨਹੀਂ ਨਹੀਂ, ਪੱਲਾ ਫੜਾਓ।
ਟ੍ਰੈਂਡ ਚੇਂਜ ਹੋ ਗਿਆ ਹੁਣ।
ਨਹੀਂ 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 ਨਹੀਂ, ਪੱਲਾ ਦਾ ਛੰਦਾ ਤੇ ਪੈਸੇ ਮਿਲੇ ਆ।
ਸਾਡੇ ਹੱਥ ਚ ਆਏ।
ਇਹ ਕੁੜੀਆਂ ਤੇ ਭੈਣਾਂ ਦੀ ਇੰਜੜੀ ਆ।
ਸੋਟ।
ਇਹ ਸੌ ਡਾਲਰ ਨਹੀਂ ਹੈਗਾ, ਕਿੰਨੀਆਂ ਜਣੀਆਂ ਸੀ ਸਾਈਕਲ ਸਾਡੇ ਕਿਰਾਇਆ ਲਾ ਕੇ ਆਈਆਂ, ਬਹੁਤ ਦੂਰੋਂ ਆਈਆਂ ਸੀ। ਨਹੀਂ ਪਤਾ ਇਹ ਕਿੰਨੀ ਦੂਰੋਂ ਆਈਆਂ।
ਅਮਰੀਕਾ ਹੀ ਰੋਡ ਵੱਡਾ ਹੈ ਨਹੀਂਗਾ।
ਤਾਂ ਸੌਖਾ ਹੋਏ ਇਹਨਾਂ ਨੂੰ ਇਹ।
ਨਹੀਂ ਨਹੀਂ ਨਹੀਂ, ਨਹੀਂ।
ਇੱਕ ਰੁਪਏ।
ਇਹ ਵਾਲੀ
ਇਹ ਇੰਡੀਆ ਵਾਲੇ ਇੱਥੇ ਨਹੀਂ ਚੱਲਣੇ ਹੈਗੇ ਹੁਣ।
ਨਹੀਂ ਨਹੀਂ ਵੀ ਇਹਦਾ
ਆ ਇੱਕ ਇੱਕ ਕੋਈ ਕੋਈ
ਆ ਲੈ ਸੌ, ਆ ਸੌ ਲੈ ਲੈ।
ਆ ਸੌ ਦੇ ਦੇ।
ਨਹੀਂ ਨਹੀਂ।
ਇਹਦਾ ਅੰਕਲ ਜੀ, ਇਹਦਾ ਸੌ ਵੀ ਜ਼ਿਆਦਾ ਦੇ ਦਿੱਤਾ।
ਦੇ ਦੋ।
ਘੱਟ ਨਹੀਂ।
ਨਹੀਂ ਵੀ ਚੱਲਦਾ ਨਹੀਂ ਸਾਡੇ।
ਆ ਤਿਰਾਸੀ ਰੁਪਏ, ਆ ਤਿਰਾਸੀ ਰੁਪਏ ਹੋਰ ਦੇ ਦੇ।
ਵੀਹ ਪਰਸੈਂਟ ਆਫ।
ਅੰਕਲ
ਦੋ ਤਾਂ ਸਹੀ। ਅੱਜ ਤੋਂ ਘੱਟ ਨਹੀਂ।
ਇੱਕ ਸੌ ਇੱਕੀ ਰੁਪਏ।
ਚਲੋ ਫੜ ਲਓ, ਕੋਈ ਨਹੀਂ। ਬਾਲੇ ਹੀ ਬਾਬਾ ਔਖਾ ਆ ਤੁਹਾਡਾ ਹੈਂ।
ਤੁਸੀਂ ਫੜ ਲਓ।
ਬੋਲੇ ਸੋ ਨਿਹਾਲ।
ਇਹਨੂੰ ਕੀ ਕਰੂੰਗੇ ਹੁਣ ਤੁਸੀਂ?
ਇਹਨੂੰ ਬਸ ਰੱਖ ਲਾਂਗੇ ਆਪਾਂ।
ਹੱਥ ਨਾਲ ਸਾਈਡ ਤੇ ਕਰ ਦੋ ਬਸ।
ਬਸ ਬਸ ਠੀਕ ਹੈ।
ਹੁਣ ਤੇਲ ਚਵਾ ਦਈਏ।
ਇਹ ਉਹੀ ਬੈਲਨ ਹੈ, ਮੈਨੂੰ ਪਤਾ, ਮੈਂ ਫੋਟੋਆਂ ਦੇਖੀਆਂ, ਇਹ ਉਹੀ ਆ।
ਮੈਂ ਉਹ ਕਿਹਾ।
ਚਲੋ ਉਹੀ ਆ, ਮੈਨੂੰ ਪਤਾ ਲੱਗ ਗਿਆ। ਆ ਆ ਬੈਲਨ ਉੱਤੇ ਪਤਾ ਲੱਗਿਆ।
ਤੇਲ ਤਾਂ ਅਸਲੀ ਆ। ਆਜੋ।
ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹ ਪਾਣੀ ਨਹੀਂ ਮਾਰਨਾ ਜੀ।
ਯਾਰ ਆਹ ਧੱਕਾ ਨਹੀਂ ਪਾਣੀ।
ਨਾਲੇ ਕਹਿੰਦੀ ਅੰਦਰ ਵਾਰਨਾ, ਇੱਕ ਗੱਲ ਕਰਿਆ ਕਰੋ।
ਬਾਹਰ ਮਾਰਦੇ ਹੁੰਦੇ ਆ।
ਕਿਹਾ ਸੀਗਾ, ਕਹਿੰਦੀ ਅੰਦਰ ਵਾਰਨਾ।
ਮਾਸੀ ਬਾਹਰ ਹੁੰਦਾ, ਬਾਹਰ ਹੁੰਦੇ ਆ।
ਬਾਹਰੋਂ ਬਾਹਰੋਂ।
ਇਹ ਨਵੀਂ ਇੱਕ ਦਿੱਤਾਂ ਕਰੀ ਜਾਣਗੀਆਂ।
ਉਹ ਮੇਰੇ ਕਹਿੰਦੇ ਬਾਹਰ ਮਾਰਦੇ।
ਕਿਹਾ ਸੀ ਮੈਂ ਬਾਹਰ ਬਾਹਰ ਕਹਿੰਦੀ ਅੰਦਰ ਵਾਰਨਾ।
ਨਹੀਂ ਦੇਖਾ
ਪਾਣੀ ਬਾਹਰ ਬਾਹਰ ਦਿੰਦੇ ਨੇ ਗੇਟ ਤੇ।
ਨਾ ਦੇਖਾ ਕੀ ਗੱਲ, ਇਹ ਫਰਕ ਹੋਇਆ ਅਮਰੀਕਾ ਦਾ।
ਆਂਟੀ, ਆਂਟੀ, ਤੁਸੀਂ ਇੱਥੇ ਆ ਜਾਓ।
ਫੱਟਾ ਇੱਥੇ ਲਿਆਓ।
ਬਾਹਰ ਚ ਮੈਂ ਕਿਹਾ ਵੀ ਬਾਹਰ ਬਾਹਰ ਦੇ ਹੁੰਦੇ ਆ, ਕਹਿੰਦੀ ਨਹੀਂ ਅੰਦਰ ਬਾਹਰਲੇ ਪਾਸੇ ਰੱਖ ਦੇ।
ਇੱਥੇ ਆਂਟੀ ਖੜ ਜਾਓ ਆਣ ਕੇ।
ਉਹ ਤਾਂ ਅੰਦਰ ਹੀ ਬਾਰੂਗੀ।
ਉਹ ਕਹਿੰਦੀ ਬਸ ਜੇਦਾ ਤੇ ਜੇਦਾ
ਇੱਕ ਦਰਸ਼ਨ ਖੜ ਜਾ ਯਾਰ, ਖੜ ਜਾ, ਖੜ ਜਾ, ਇੱਥੇ ਖੜ ਵੜ।
ਕੋਈ ਨਹੀਂ, ਅੱਜ ਅੱਜ ਹੀ ਮੌਕਾ।
ਤੇ ਉਹ ਉੱਥੇ ਖੜੇ ਹੋ ਜੀ।
ਚਲੋ ਬੈ।
ਚਲੋ ਚਲੋ, ਨਾਲ ਤੁਰਨਾ ਪਊਗਾ ਹੁਣ ਤੇ ਸਾਰੀ ਜ਼ਿੰਦਗੀ।
ਬਾਰ ਬੰਨੇ ਦੀਏ ਮਾਏ ਬੰਨਾ ਬੰਨੀ ਬਾਰ ਖੜੇ।
ਅੰਦਰ ਆ, ਬਾਹਰ ਥੋੜੀ ਖੜੇ ਆ, ਅੰਦਰ ਖੜੇ ਆ। ਕਹਿੰਦੇ ਬਾਹਰ ਖੜਾ, ਮੈਂ ਕਿਹਾ ਅੰਦਰ ਖੜਾ, ਬਾਹਰ ਤਾਂ ਇੱਥੇ ਸੀ।
ਬਾਹਰ ਤਾਂ ਲਾਈਟ
ਚਰਨ ਨੂੰ ਪਹਿਲਾਂ ਭੇਜ ਦਿੰਦੀ ਮੈਂ ਕਰਮਜੀਤ।
ਮੈਂ ਫੋਨ ਤੇ ਲਾ ਦੇਣਾ, ਗੱਲ ਕਰੋ।
ਆ ਹੁਣ ਤਾਂ ਆਰਟੀਫੀਸ਼ੀਅਲ ਚੱਲ ਪਿਆ ਸਾਰਾ ਕੁਝ।
ਉਹੀ ਤਾਂ ਗੱਲ ਆ, ਸਾਰਾ ਕੁਝ ਬੋਲੀਆਂ ਵਾਲੀਆਂ।
ਫੁੱਲ ਹੀ ਅੰਦਰ, ਇਹਦੇ ਤੋਂ ਹੀ ਫੁੱਲ ਅੰਦਰ ਸਿੱਟਦੇ ਇਹਨਾਂ ਨੇ।
ਮੈਂ ਉਹੀ ਤਾਂ ਉਹੀ ਤਾਂ ਗੱਲ ਕਹੀ।
ਇਹ ਫੁੱਲ ਸੁੱਕੇ ਨਹੀਂ, ਕਿੰਨੇ ਦੇ ਕਿੰਨੇ ਦਿਨਾਂ ਦੇ ਪਏ ਦੇ।
ਮਾਈ ਦਾ ਸਿੱਟੇ, ਮੈਂ ਤਾਈ ਦਾ ਕਿਹਾ, ਮੈਂ ਕਿਹਾ ਬੁੱਕੇ ਦਾ ਫੁੱਲ ਤਾਂ ਹੈ ਨਹੀਂ।
ਇਹਦੇ ਤੋਂ ਹੀ।
ਇੱਥੇ ਹੀ ਸੁੱਟਿਆ ਮੈਂ, ਉਹੀ ਸਿੱਟੇ ਮਾਈ ਤਾਈ ਦਾ। ਮੈਂ ਗਿਆ, ਮੈਂ ਬੁੱਕੇ ਦੇ ਫੁੱਲ ਤਾਂ ਹੈ ਨਹੀਂ। ਨਹੀਂ, ਬੈਟਰੀ ਚੱਕ ਬਾਈ, ਆਪਸ਼ਨ
ਲਾਲ ਗੱਡੀ ਸਟਾਰਟ ਹੀ ਨਹੀਂ ਹੋਈ ਹੁਣ ਮੁੜ ਕੇ।
ਹੁਣ ਤੋਂ ਪਹਿਲਾਂ।
ਹੁਣ ਹੁਣ ਘਰੇ ਆ ਗਏ।
ਵਧੀਆ ਹੋ ਗਿਆ, ਘਰੇ ਆ ਗਏ।
ਕੋਈ ਨਹੀਂ, ਇੱਥੋਂ ਕਰ ਦਿੰਦੇ ਆ। ਬੈਟਰੀ ਦੂਜੀ ਲਾ ਕੇ ਐ ਲਾ ਰਹੀਆਂ।
ਜੰਪ ਲੱਗ ਲਾ।
ਨਹੀਂ, ਫਿਰ ਐ ਨਹੀਂ ਪਤਾ ਬੈਟਰੀ।
ਬੈਟਰੀ ਤਾਂ ਗਈ, ਇਹਦਾ ਮਤਲਬ ਖਤਮ ਆ।
ਸਟਾਰਟਰ ਵੀ ਹੋ ਸਕਦਾ ਭਾਜੀ।
ਗਈ, ਨਹੀਂ ਨਹੀਂ, ਬੈਟਰੀ ਗਈ।
ਬੈਟਰੀ
ਮੇਰੇ ਨਾਲ ਤਾਂ ਬਾਹਲੇ ਵਾਰੀ ਹੋਈ ਅੱਜ।
ਇਹ ਕਿ ਭਾਈ ਸਟਾਰਟਰ ਹੋਵੇ ਤਾਂ ਉੱਥੇ ਬੰਦਾ ਨਹੀਂ।
ਬੈਟਰੀ ਚਲੀ ਜਾਵੇ ਨਾ, ਸਟਾਰਟ ਨਹੀਂ।
ਸਟਾਰਟਰ ਹੁੰਦਾ ਫਿਰ ਉੱਥੇ ਵੀ ਨਹੀਂ ਹੋਣੀ ਸੀਗੀ।
ਜੇ ਸਟਾਰਟਰ ਹੁੰਦਾ।
ਉਹ ਪੰਜਾਂ ਮਿੰਟਾਂ ਧਿਆਨ ਕੇ ਪਾਏ, ਨਵੀਂ ਪਾ ਦੇਣੀ ਆ। ਉੱਥੋਂ ਪੁਰਾਣੀ ਰੱਖ ਕੇ ਲੈ ਜਾਓ ਤਾਂ ਨਵੀਂ ਧਿਆਨ ਕੇ ਪਾਉਣੀ।
ਵਾਲਮਾਰਟ ਤੇ ਦੋ ਮਿੰਟ ਲੱਗਣੇ ਆ।
ਦੋ ਨਵੀਂ ਨਾਲ।
ਅੰਦਰ ਦੇਖੋ ਤੁਸੀਂ।
ਬਾਹਰ ਨਹੀਂ ਦੇਖਣਾ, ਬਾਹਰ ਮੱਛਰ ਆ ਜਾਂਦਾ।
ਆ ਤਾਕੀ ਲਾ ਦਿਓ, ਬੋਲ ਲਾ ਦਿਓ ਹੁਣ ਅੰਦਰ ਬਾਹਰ ਮੱਛਰ।
ਮੱਛਰ ਤਾਂ ਪਹਿਲੇ ਹੀ ਬਥੇਰਾ ਅੰਦਰ। ਆ ਫੱਟਾ ਚੱਕ ਦੋ ਹੁਣ ਇੱਕ।
ਉੱਥੇ ਬੈਠੋ ਹਾਲੇ ਤਾਂ।
ਗਰੀ ਚੱਕ ਫੱਟਾ ਚੱਕ ਲੈ, ਮੈਂ ਡਿੱਗ ਪਊਗਾ, ਧਿਆਨ ਉੱਤੇ ਹੁੰਦਾ ਨਾ। ਬਾਹਰ ਉਧਰ ਰੱਖਿਆ, ਉਧਰ ਉਧਰ ਗਰਾਜ ਚ ਰੱਖ ਦੇ, ਉੱਥੇ ਕੋਈ ਡਿੱਗ ਪਊਗਾ।
ਆ ਲੈਣ ਤੇ
ਇੱਧਰ ਕੱਢ ਦੇ ਬਾਹਰ, ਇੱਧਰ ਕੱਢ ਦੇ।
ਇਹ ਤਰ੍ਹਾਂ
ਡਿੱਗਣਾ ਪਈ।
ਹਾਂਜੀ।
ਹੋਰ ਨਾ ਡਿੱਗ ਪਈ ਮੈਂ ਕਿਹਾ ਕਿਤੇ।
ਪੱਕਾ ਉਹ ਗੱਲਾਂ
ਸਕੂਨ
ਸਕੂਨ ਆ ਗਿਆ।
ਉਹ ਵੀ ਤਾਂ ਥੋੜਾ
ਬੈਠਣਾ ਵੀ ਔਖਾ।
ਸਪੈਸ਼ਲ ਗੱਦਾ ਲਾਇਆ ਸੀ।
ਬੈਠਣਾ ਸੌਖਾ ਲੱਗੇ।
ਭਾਈ ਲੈ।
ਭਾਈ ਇਹ ਬੰਦ ਕਰਿਓ।
ਬੰਦ ਕਰਿਓ ਇਹਦਾ ਸੈਂਟਰ ਜਿਹਾ।
ਬਣਾ ਕਿੱਥੋਂ ਆਉਣਾ ਬੰਦ ਹੈ?
ਮਾਸੀ, ਇੱਥੇ ਚੱਪਲ ਤਾਰ ਦੋ ਪਿੱਛੇ।
ਇਹਦੀ ਵੀਡੀਓ ਨਹੀਂ ਬਣਾਈ।
ਉਹ ਦੇ ਕੁਰਸੀ ਮੇਰੇ ਨਿੱਕੀ ਜੀ। ਨਾ ਨਾ, ਇੱਧਰ ਨੂੰ ਹੋ ਜਾਂਦੀ।
ਚਲੋ ਆਓ ਬੈਠੋ।
ਨਹੀਂ, ਠੀਕ ਹੈ, ਆ ਠੀਕ ਹੈ।
ਨਾ ਨਾ, ਸਹੀ ਹੈ, ਬੈਠ ਜਾਣੀ ਨਾਲ ਨਾਲ ਯਾਰ।
ਉਹਦੇ ਨੂੰ ਉੱਤੇ ਬੈਠਣਾ ਪੈਣਾ।
ਅੰਦਰ ਬੈਠੋ, ਨਾਲ ਬਹਿ ਜਾਓ।
ਗੱਦੇ ਦਾ ਕਰਕੇ
ਸਾਰੇ ਪਿੱਛੇ ਨੂੰ ਜਾਂਦੇ ਆ।
ਨਹੀਂ ਕਰਦਾ ਹੀ ਨਹੀਂ ਉਹ।
ਦਰੀ ਸਾਂਝੀ ਸੈਂਪਲ ਹੀ ਵਿਛਾ ਹੁੰਦੇ।
ਹੂੰ, ਬੋਲਦਾ ਤੇ ਜਾਂਦੇ ਆ।
ਖੜਾਓ ਜੀ, ਖੜਾਓ।
ਦੇਸੀ ਘਿਓ ਆ ਤਗੜਾ।
ਖਾਣੀ ਪੈਣਾ।
ਘਰ ਦਾ।
ਨਾਨਕ ਦੇਸੀ ਘਿਓ ਆ।
ਥੋੜਾ ਥੋੜਾ ਖਵਾ ਦੇ, ਥੋੜਾ।
ਪਹਿਲਾਂ ਨੂਣ ਨਾ
ਨੂਣ ਆ।
ਗਗਨ ਨੇ ਪਾਇਆ ਕਿਤੇ ਜਾਣ ਕੇ
ਨੂਣ ਪਾਇਆ।
ਚੀਨੀ ਨਹੀਂ ਸੀਗੀ।
ਮੈਨੂੰ ਲੱਗਾ ਗਗਨ ਨੇ ਪਾਇਆ।
ਸੱਚੀ ਮੈਂ ਦੇਖ ਲੈ ਨੂਣੀ ਆ।
ਦੁਬਾਰੇ ਪਾ ਕੇ ਲਿਆ।
ਕਿਹੜੇ ਤੇ ਲੈ ਲੈ, ਦਰਸ਼ਨ ਖਵਾ ਕੇ ਦੇਖੋ ਭਾਈ, ਕੱਟ ਕੇ।
ਕੁੜੀ ਦਾ ਧੱਕਾ ਹੋ ਗਿਆ।
ਉਂਗਲੀ ਲੱਗ
ਕੱਟ ਕਰ ਦੇ।
ਦਰਸ਼ਨ ਖਾ ਕੇ ਦੇਖੀ ਤੂੰ।
ਤੂੰ ਹੀ ਖਾ ਕੇ ਦੇਖ ਲਾ।
ਮੈਂ ਤਾਂ ਬਾਅਦ ਵਿੱਚ
ਪਾਇਆ ਬਈ ਚ।
ਲੈ ਤਾਂ ਤਿਆਰ ਕੀਤਾ।
ਡਲੀ ਇਹਦਾ ਨੂਨ ਦੀ।
ਸਾਰਾ ਹੀ ਨੂਣ ਪਾਤਾ ਫਿਰ। ਆਹ ਤਾਂ ਨੂਣ ਆ।
ਨਹੀਂ ਨਹੀਂ ਮਾਸੜ ਜੀ, ਚੀਨੀ ਹੈ, ਮੈਂ ਚੀਨੀ ਕੋਲੀ ਹੈ, ਮੈਂ ਧਿਆਨ
ਉਹ ਇਹਨਾਂ ਜਾਣ ਕੇ ਦਿੱਤਾ, ਮੈਂ ਸ਼ੈਤਾਨੀ ਕਰਤੀ ਹੋਣੀ ਇਹਨੇ।
ਉਹ ਨਹੀਂ ਨਹੀਂ ਮਾਸੀ, ਮੈਨੂੰ ਇੰਨਾ ਨੂੰ ਧਿਆਨ ਹੈਗਾ ਚੀਨੀ ਦਾ ਇੱਧਰ।
ਉਹ ਜਾਣ ਕੇ ਬਾਤ ਹੋਣਾ ਜਾਣ ਕੇ ਕੀਤਾ ਸ਼ਗਨ ਦਾ ਹੁੰਦੇ ਹੀ।
ਜਾਣ ਪਤਾ ਨਹੀਂ ਸੀ, ਇੱਧਰੋਂ ਚੱਕ ਲਿਆ।
ਹੁਣ ਨਾ ਕਿਸੇ ਨਾਲੇ ਪੰਗਾ ਜਿਹਾ ਹੋਰ
ਉਹਦੇ
ਕੋਈ ਨਾ, ਇਹਨਾਂ ਦਾ ਮਾੜਾ ਮੋਟਾ ਚੱਲਦਾ ਰਹਿੰਦਾ। ਹਾਂ, ਕੋਈ ਗੱਲ ਨੀ। ਪਾਣੀ ਨਹੀਂ ਦੇ ਛੱਡ ਪਰਾਂ।
ਤੂੰ ਦੇਖ ਕੇ ਪਾਉਣੀ ਸੀ ਨਾ ਖੰਡ, ਤੈਨੂੰ ਨਹੀਂ ਸੀ ਪਤਾ?
ਉਹ ਨੇ ਕਿਹੜਾ ਤੈਨੂੰ ਖਾਦਾ ਹੀ ਨਹੀਂ।
ਨਾ, ਇਹਨੂੰ ਡੱਬਿਆਂ ਦਾ ਪਤਾ, ਡੱਬਿਆਂ 'ਚ ਇੱਕੋ ਜਿਹੇ ਚ ਪਈ ਬੈਠੇ ਇਹ ਨੂਣ ਤੇ ਖੰਡ।
ਮੈਂ ਤਾਂ ਉਹਦੇ ਖੰਡ ਦੇ ਭੁਲੇਖੇ ਨੂਨ ਦਾ ਗੱਫਾ।
ਜਾਣ ਕੇ ਦਿੱਤਾ ਪਾ ਕੇ ਇਹਨੇ।
ਮੈਂ ਕਿਹਾ ਤੂੰ ਇੰਨਾ ਕਿਉਂ ਨਹੀਂ ਪਾਉਣਾ ਫਿਰ? ਨਹੀਂ ਨਹੀਂ, ਖੰਡ ਪਵਾਈ।
ਸੱਚੀ।
ਨਾ ਨਾ, ਜਾਣ ਕੇ ਦਿੱਤਾ ਇਹਦਾ ਹੁਣ ਸਕਦਾ।
ਆ ਗੱਗੀ ਨੇ ਪਾਇਆ ਜਾਣ ਕੇ।
ਅੱਗੇ ਮੈਨੂੰ ਕਹੀ ਵੀ ਜਾਂਦਾ ਸੀਗਾ ਹੀ ਪਹਿਲਾਂ।
ਇਹ ਵੀ ਕੀਤਾ ਯਾਰ।
ਯਾਰ ਕੋਈ
ਮੈਂ ਨਹੀਂ ਪਾਇਆ, ਪਰ ਦਿੱਤਾ ਕਿਸੇ ਨੇ ਜਾਣ ਕੇ ਆ।
ਆ ਦੇ ਆ ਦੇਖਿਆ ਆ ਗਈ।
ਸਾਰੇ ਤੇ ਸ਼ੱਕ ਕਰੀ ਜਾਈ ਹੁਣ।
ਉਹ ਨਹੀਂ, ਮੈਂ ਨੂਣ ਨਹੀਂ ਪਾਇਆ ਸੱਚੀ। ਨਹੀਂ।
ਹੁਣ
ਉਹ ਕਈ ਵਾਰੀ ਗਲਤੀ ਨਾਲ ਪੈ
ਗਲਤੀ ਤੇ ਨਹੀਂ।
ਚੱਲ।
ਇਹ ਮਖੌਲ ਕਰਦੀ ਆ।
ਆਹ ਗੱਗੀ ਖੜਾ।
ਨਹੀਂ, ਮੈਂ ਨਹੀਂ ਪਾਇਆ ਯਾਰ। ਮੈਂ ਇਹਨਾਂ ਨਾਲ ਤਾਂ ਵੀ ਪਾਇਆ ਕਿਸੇ ਨੇ।
ਥੋੜਾ ਥੋੜਾ ਖਾ ਲਈ ਵਿੱਚ ਹੀ, ਹਾਂ।
ਗੱਗੀ ਨੇ ਪਾਇਆ।
ਨਹੀਂ, ਇਹਨਾਂ ਦੀ ਕੋਲੇ ਸੀ।
ਜਾਣ ਕੇ ਪਾਇਆ ਨਾ।
ਇਹਨਾਂ ਨੇ ਬਾਅਦ ਚ ਪਾਏ ਹੁੰਦੇ ਹਨਾ। ਤੁਸੀਂ ਖੰਡ ਪਾਈ ਹੋਣੀ ਹੈ, ਲੂਣ ਪਾਇਆ ਹੋਣਾ।
ਗੱਗੀ ਦੇ
ਹੁਣ ਤਾਂ ਮਿੱਠਾ।
ਹੁਣ ਤਾਂ ਸਹੀ ਆ।
ਹੁਣ ਦੇਖੋ ਬੇਟਾ।
ਹੁਣ ਤਾਂ ਵੱਡਾ ਤਾਂ ਚਮਚਾ ਭਰ ਲਾ।
ਸਾਰੇ ਖਾਣਾ ਪੈਣਾ ਹੁਣ। ਆ ਫੋਟੋ ਕਰਾ ਲਓ ਕੋਈ ਇਹਦੇ ਨਾਲ ਹੀ, ਚਮਚੇ ਨਾਲ ਹੀ ਆ ਹੈਗਾ। ਵੈਸੇ ਇਹ 'ਚ ਬਹੁਤ ਅੰਨਾ ਥੋੜਾ ਹੱਥ ਨੀਵਾਂ ਕਰੋ, ਹੱਥ ਨੀਵਾਂ ਕਰੋ ਕੋਈ ਕੋਈ। ਹਾਂ, ਓਕੇ। ਹਾਂ, ਵੇਖੋ ਸਾਹਮਣੇ, ਵੇਟ Darshan Singh.
Smile, cheese, camera, action.
Very good, okay.
ਮਿੱਠਾ ਤਾਂ ਬਹੁਤ ਪਤਾ ਲੱਗਦਾ ਸੀ।
ਇੱਧਰਲੀ ਸਾਈਡ ਆ ਜਾਓ।
ਗੱਗੀ ਨੇ ਪਾਇਆ।
ਝੋਲੀ ਚ।
ਗੱਗੀ ਨਹੀਂ ਪਾਇਆ, ਇਹ ਕੰਮ ਗੱਗੀ ਕਰਦਾ ਪਹਿਲਾਂ ਵੀ ਇਹਨੇ
ਚੱਲ ਕੋਈ ਨਹੀਂ, ਚੱਲਦਾ ਭਜਾਈ ਆ।
ਕਹਿੰਦੇ ਕਹਿੰਦੇ ਦੇਖਣ ਨੂੰ ਲੱਗਦਾ।
ਨਾ
ਲੈ ਲੈ
ਮੇਰੇ ਜਤਾਨੀ ਗੱਗੀ ਦੀ ਆ।
ਥੋੜਾ ਜਿਹਾ।
ਫਿਰ ਯਾਰ ਲੂਣ ਖਾ
ਮੈਂ ਕੱਟੀ ਲੈ ਲੈਣੀ ਆ।
ਨਾ, ਕੋਈ ਨਾ, ਗਲੇ ਅੱਗੇ ਅੱਗੇ ਆ ਜਾਣਾ ਇੱਥੇ।
ਨਹੀਂ ਭਾਈ, ਬਸ ਥੋੜੀ ਜਿਹੀ ਡਾਊਨ।
ਮਮਾ ਸੀ ਇੱਧਰ ਬਹਿ ਜਾ ਕਲਾਸ ਥੱਲੇ ਉੱਪਰ ਰੱਖ ਕੇ।
ਹਾਂ, ਪੈਸੇ ਚੱਕ ਲਈ ਬੇਟਾ, ਪੈਸੇ।
ਕੋਈ ਨਾ, ਮੈਂ ਲੈ ਜਾਊਂਗਾ।
ਮਾੜਾ ਮਾੜਾ।
ਗੱਗੀ ਨੇ ਤੂੰ ਖਵਾਇਆ, ਚੇਤਾ ਰੱਖੀ ਹੁਣ।
ਚੇਤਾ ਹੋਵੇ, ਚੇਤਾ ਹੋਵੇ।
ਤੈਨੂੰ ਚਾਹ ਨੂਣ ਵਾਲੀ ਮਿਲਿਆ ਕਰੂ।
ਪੰਜਾਹ ਵਾਲਾ ਨੋਟ ਉੱਤਰ।
ਤੈਨੂੰ ਚਾਹ ਨੂਣ ਵਾਲੀ ਮਿਲਿਆ।
ਬਾਜੀ ਸ਼ਗਨ ਫੜ ਲਾ।
ਗੱਗੀ ਧੱਕਾ ਕਰ ਗਿਆ। ਤੂੰ ਤੇਰੇ ਤੂੰ ਇੱਕ ਦਿਨ ਹੀ ਕਰਨਾ, ਉਧਰ ਹੁਣ ਕਿੰਨੇ ਦਿਨ ਹੋਣਾ?
ਚਮਚਾ ਲੈ ਕੇ ਫੋਟੋ ਕਰਵਾ ਲੈ ਇੱਧਰ ਵੀ। ਚਮ- ਹਾਂਜੀ, ਵੇਖੋ ਸਾਹਮਣੇ ਵੇਟ।
ਅੱਛਾ ਵੀਰੇ ਆ।
ਚੱਲ ਕੋਈ ਨਹੀਂ, ਐਦਾਂ ਤੇ ਨਹੀਂ।
ਕੋਈ ਗੱਲ ਨਹੀਂ, ਬਾਅਦ ਚ ਦਿਨ ਹੁੰਦੇ ਸ਼ੁਰੂ ਹੋ ਜਾਣੇ।
ਅੱਜ ਦੇ
ਥਾਲੀ ਬਹਿ ਕੇ ਕਰਾ ਲਓ ਤੁਸੀਂ ਵੀ ਬਸ। ਹਾਂਜੀ, ਉਹਦੇ
ਬਹਿ ਜਾਓ।
ਥਾਲੀ ਪਕੜ ਲੈ ਤੁਸੀਂ।
ਉਹ ਫੜ ਬਾਜੀ ਤੁਸੀਂ ਪਲੇਟ।
ਦੇ ਦਿਓ।
ਹਾਂਜੀ, ਵੇਟ।
ਚੀਜ਼ ਕੈਮਰਾ।
ਵੀ ਬਾਬਾ ਜੀ ਵਿਚਾਰੇ ਚੰਗੀ ਤਰ੍ਹਾਂ ਬਹਿ ਜਾਓ ਤਾਂ।
ਹਾਂਜੀ, ਵੇਟ ਕਰੋ, ਸਾਹਮਣੇ ਵੇਖੋ ਕੋਈ ਵੇਟ ਦੇਖੋ। ਹਾਂਜੀ, ਵੇਟ। ਓਕੇ ਜੀ।
ਬਸ।
ਚਲੋ ਲੱਡੂ ਫੜਾ ਦੋ।
ਸਗਨ ਨਹੀਂ ਦੇਣੇ ਤੁਸੀਂ?
ਹੁਣ ਕਰਾ ਲਓ।
ਚਲੋ ਵੀਡੀਓ ਹੁਣ ਕਰਦੇ ਹੁੰਦੇ ਨਾ, ਇੱਥੇ ਹੁੰਦੀ ਹੈ, ਇਹਨੂੰ ਐਂ ਕਰ ਲਿਆ ਕਰੋ ਪਿੱਛੇ ਨੂੰ। ਚਲੋ ਬਸ ਹੁਣ ਤਾਂ ਠੀਕ ਹੈ।